ਮਾਂ ਧਰਤੀਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ, ਮਾਂ ਧਰਤੀਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ, ਤੂੰ ਮਘਦਾ ਰਹੀਂ ਵੇ ਸੂਰਜਾ ਕਾਮਿਆਂ ਦੇ ਵਿਹੜੇ, ਤੂੰ ਮਘਦਾ ਰਹੀਂ ਵੇ ਸੂਰਜਾ ਕਾਮਿਆਂ ਦੇ ਵਿਹੜੇ। ਸਤਿ ਸ਼੍ਰੀ ਅਕਾਲ ਜੀ, ਨਮਸਕਾਰ। ਮੈਂ ਯੋਗਿਤਾ ਤੁਹਾਡੇ ਰੂਬਰੂ ਹੋਈ ਹਾਂ ਆਪਣੀ ਵੀਡੀਓ ਦੇ ਮਾਧਿਅਮ ਰਾਹੀਂ, ਜਿਸ ਦਾ ਅੱਜ ਦਾ ਵਿਸ਼ਾ ਹੈ ਮਜ਼ਦੂਰ ਦਿਵਸ। ਸਭ ਤੋਂ ਪਹਿਲਾਂ ਤੁਹਾਨੂੰ ਸਭ ਨੂੰ ਅੰਤਰਰਾਸ਼ਟਰੀ ਮਜ਼ਦੂਰ ਦਿਵਸ ਦੀਆਂ ਬਹੁਤ-ਬਹੁਤ ਸ਼ੁਭਕਾਮਨਾਵਾਂ ਜੀ। ਅੰਤਰਰਾਸ਼ਟਰੀ ਮਜ਼ਦੂਰ ਦਿਵਸ ਤੇ ਜੇਕਰ ਅਸੀਂ ਇਤਿਹਾਸ ਦੇ ਪੰਨਿਆਂ ਵੱਲ ਝਾਤ ਮਾਰੀਏ ਤਾਂ ਮੈਂ ਬੜੇ ਹੀ ਸੰਖੇਪ ਸ਼ਬਦਾਂ ਵਿੱਚ ਦੱਸਣਾ ਚਾਹਾਂਗੀ ਕਿ 1886 ਨੂੰ ਅਮਰੀਕਾ ਦੇ ਸ਼ਿਕਾਗੋ ਸ਼ਹਿਰ ਵਿੱਚ ਮਜ਼ਦੂਰਾਂ ਕਾਮਿਆਂ ਦੁਆਰਾ ਬੜੇ ਹੀ ਵੱਡੇ ਪੱਧਰ ਤੇ ਅੰਦੋਲਨ ਕੀਤਾ ਗਿਆ ਤੇ ਉਸ ਅੰਦੋਲਨ ਦੀ ਬਦੌਲਤ ਹੀ ਅੱਜ ਅਸੀਂ ਆਪਣਾ ਕੰਮ ਇੱਕ ਨਿਸ਼ਚਿਤ ਸਮਾਂ ਸੀਮਾ ਦੇ ਅੰਦਰ ਕਰਦੇ ਹਾਂ। ਜੇਕਰ ਅਸੀਂ ਆਪਣਾ ਕੰਮ ਨਿਸ਼ਚਿਤ ਸਮੇਂ ਦੇ ਅੰਦਰ ਪੂਰਾ ਕਰਦੇ ਹਾਂ, ਅਸੀਂ ਆਰਾਮ ਵੀ ਕਰਦੇ ਹਾਂ, ਆਪਣੀ ਨਿੱਜੀ ਜ਼ਿੰਦਗੀ ਵਿੱਚ ਕਾਰ ਵਿਹਾਰ ਵੀ ਕਰਦੇ ਹਾਂ, ਇਹ ਸਿਰਫ ਤੇ ਸਿਰਫ ਉਸ ਅੰਦੋਲਨ ਦੀ ਬਦੌਲਤ ਹੀ। 1889 ਵਿੱਚ ਅੰਦੋਲਨ ਵਿੱਚ ਜਿਹੜੇ ਸ਼ਹੀਦ ਹੋਏ ਪ੍ਰਦਰਸ਼ਨਕਾਰੀ, ਅੰਦੋਲਨਕਾਰੀ ਨੇ, ਉਹਨਾਂ ਦੀ ਯਾਦ ਨੂੰ ਸਮਰਪਿਤ ਹੀ ਫੈਸਲਾ ਲਿਆ ਗਿਆ ਕਿ 1 ਮਈ ਨੂੰ ਅੰਤਰਰਾਸ਼ਟਰੀ ਮਜ਼ਦੂਰ ਦਿਵਸ ਵਜੋਂ ਮਨਾਇਆ ਜਾਵੇਗਾ। ਸਾਡੇ ਭਾਰਤ ਵਿੱਚ 1 ਮਈ 1923 ਨੂੰ ਚੇਨਈ ਵਿੱਚ ਸਭ ਤੋਂ ਪਹਿਲਾਂ ਮਜ਼ਦੂਰ ਦਿਵਸ ਜਿਹੜਾ ਮਨਾਇਆ ਗਿਆ ਸੀ। ਇੱਕ ਜ਼ਿੰਦਗੀ ਵਿੱਚ ਬੜੀਆਂ ਪ੍ਰਾਪਤੀਆਂ ਅਜਿਹੀਆਂ ਹੁੰਦੀਆਂ ਨੇ ਜਿਹੜੀਆਂ ਸੰਘਰਸ਼ ਕਰਕੇ, ਜਿਹੜੀਆਂ ਮਿਹਨਤ, ਮੁਸ਼ੱਕਤ, ਹਿੰਮਤ ਕਰਕੇ, ਸਮੇਂ ਦੇ ਨਾਲ ਲੜ ਕੇ ਪ੍ਰਾਪਤ ਕੀਤੀਆਂ ਜਾਂਦੀਆਂ ਨੇ ਤੇ ਉਹ ਸਦੀਵੀ ਹੀ ਚੱਲਦੀਆਂ ਨੇ। ਉਹਨਾਂ ਵਿੱਚੋਂ ਇੱਕ ਪ੍ਰਾਪਤੀ ਹੈ ਅੱਜ ਦੇ ਮਜ਼ਦੂਰ ਦਿਵਸ ਦੀ ਪ੍ਰਾਪਤੀ, ਜਿਸ ਨੇ ਸਾਡੇ ਸਭ ਨੂੰ ਜਿਹੜਾ ਸ਼ੋਸ਼ਣ ਮੁਕਤ ਕਰਦੇ ਹੋਏ ਸਾਡੇ ਸਮੇਂ ਸੀਮਾ ਜਿਹੜਾ ਕੰਮ ਕਰਨ ਦੀ ਜਿਹੜਾ ਸਮਾਂ ਵਾ ਉਹਨੂੰ ਨਿਸ਼ਚਿਤ ਕੀਤਾ, ਉਸ ਦੀ ਸਮਾਂ ਸੀਮਾ ਨੂੰ ਨਿਸ਼ਚਿਤ ਕੀਤਾ। ਇੱਕ ਸਮਾਜ ਦਾ ਜ਼ਿੰਮੇਵਾਰ ਨਾਗਰਿਕ ਹੋਣ ਦੇ ਨਾਤੇ ਮੇਰਾ ਮੰਨਣਾ ਹੈ ਕਿ ਅੱਜ ਦੇ ਮਜ਼ਦੂਰ ਦਿਵਸ ਵਿੱਚ ਕਿਉਂ ਨਾ ਅਸੀਂ ਇਹ ਸੰਕਲਪ ਲਈਏ ਕਿ ਅਸੀਂ ਬੱਚੇ ਤੋਂ ਲੈ ਕੇ ਵੱਡੇ ਤੱਕ ਹਰ ਇੱਕ ਦੇ ਮਨ ਵਿੱਚ ਅਸੀਂ ਡਿਗਨਿਟੀ ਆਫ ਲੇਬਰ, ਕਿਰਤ ਲਈ ਗਰਿਮਾ, ਮਾਣ ਸਨਮਾਨ ਰੱਖੀਏ। ਕੋਈ ਵੀ ਕੰਮ ਛੋਟਾ ਵੱਡਾ ਨਹੀਂ, ਪਰ ਅਸੀਂ ਆਮ ਦੇਖਦੇ ਹਾਂ ਕਿ ਆਖਿਆ ਜਾਂਦਾ ਹੈ ਤੂੰ ਪੜ੍ਹ ਲੈ, ਨਹੀਂ ਤੇ ਤੂੰ ਅਜਿਹਾ ਬਣੇਗਾ ਜਾਂ ਅਜਿਹਾ ਬਣੇਗੀ। ਤੇ ਉਂਗਲ ਕਿਸ ਚੀਜ਼ ਨੂੰ ਪੁਆਇੰਟ ਆਊਟ ਕਰਦੀ ਹੈ? ਮਿਹਨਤ ਮੁਸ਼ੱਕਤ ਕਰ ਰਹੇ ਵਿਅਕਤੀ ਵੱਲ। ਕਿਉਂ? ਆਮ ਤੌਰ ਤੇ ਘਰਾਂ ਵਿੱਚ ਆਖਿਆ ਜਾਂਦਾ ਹੈ, ਨਹੀਂ ਨਹੀਂ, ਇਹ ਤੇਰਾ ਕੰਮ ਨਹੀਂ, ਇਹ ਉਸ ਦਾ ਕੰਮ ਹੈ, ਉਹ ਕਰੇਗੀ। ਕੋਈ ਕੰਮ ਛੋਟਾ ਵੱਡਾ ਨਹੀਂ, ਨਾ ਹੀ ਉਸ ਕੰਮ ਨੂੰ ਕਰਨ ਵਾਲਾ ਛੋਟਾ ਵੱਡਾ ਹੁੰਦਾ। ਲੋੜ ਹੈ ਤੇ ਆਓ ਅੱਜ ਦੇ ਦਿਨ ਅਸੀਂ ਮਜ਼ਦੂਰ ਦਿਵਸ ਵਾਲੇ ਦਿਨ ਇੱਕ ਡਿਗਨਿਟੀ ਆਫ ਲੇਬਰ ਵਰਗੇ ਭਾਵ ਨੂੰ ਆਪਣੇ ਮਨਾਂ ਵਿੱਚ ਲਿਆਈਏ।
ਤੇ ਇੱਕ ਵਧੀਆ ਜਿਹਾ ਸਮਾਜ ਸਿਰਜ ਸਕੀਏ, ਕਿਉਂਕਿ ਅਸੀਂ ਆਖਦੇ ਹਾਂ ਸਾਡਾ ਬੱਚੇ ਹੀ ਸਾਡਾ ਭਵਿੱਖ ਨੇ। ਤੇ ਜੇਕਰ ਅਸੀਂ ਨਿੱਕੀਆਂ ਨਿੱਕੀਆਂ ਗੱਲਾਂ, ਜਿਨ੍ਹਾਂ ਦੇ ਪ੍ਰਭਾਵ ਬੜੇ ਵੱਡੇ ਨੇ, ਅਜਿਹੀਆਂ ਗੱਲਾਂ ਅਸੀਂ ਬੱਚਿਆਂ ਦੇ ਸਾਹਮਣੇ ਕਰਾਂਗੇ ਜਾਂ ਬੱਚਿਆਂ ਦੇ ਨਾਲ ਕਰਾਂਗੇ, ਤੇ ਇਹ ਤੇ ਕੰਮ ਦੇ ਆਧਾਰਿਤ ਸਮਾਜ ਵਿੱਚ ਪੱਖਪਾਤ ਪਊਗਾ। ਕੰਮ ਦੇ ਆਧਾਰਿਤ ਹੀ ਪੱਖਪਾਤ ਆਏਗਾ ਤੇ ਸਮਾਜ ਵਿੱਚ ਪਾੜ ਪਊਗਾ। ਤੇ ਜੇਕਰ ਅਸੀਂ ਇੱਕ ਵਧੀਆ ਜਿਹੇ ਖੁਸ਼ਹਾਲ ਸਮਾਜ ਦੀ ਸਿਰਜਣਾ ਚਾਹੁੰਦੇ ਹਾਂ, ਤੇ ਆਓ ਅਸੀਂ ਸਾਰੇ ਰਲ ਮਿਲ ਕੇ ਅੱਜ ਦੇ ਮਜ਼ਦੂਰ ਦਿਵਸ ਵਾਲੇ ਦਿਨ ਇਹ ਸੰਕਲਪ ਕਰੀਏ। ਮੈਂ ਅਪੀਲ ਕਰਦੀ ਹਾਂ, ਬੇਨਤੀ ਕਰਦੀ ਹਾਂ ਕਿ ਆਓ ਅਸੀਂ ਡਿਗਨਿਟੀ ਆਫ ਲੇਬਰ ਦੇ ਭਾਵ ਨੂੰ ਆਪਣੇ ਮਨਾਂ ਵਿੱਚ ਰੱਖੀਏ ਤੇ ਹਰ ਉਸ ਵਿਅਕਤੀ ਦਾ ਸਨਮਾਨ ਕਰੀਏ ਜਿਹੜਾ ਮਿਹਨਤ ਕਰਦਾ ਹੈ, ਹੱਕ ਹਲਾਲ ਦੀ ਕਮਾਈ ਖਾਂਦਾ ਹੈ, ਮੁਸ਼ੱਕਤ ਕਰਦਾ ਹੈ। ਤੇ ਅੰਤ ਵਿੱਚ ਮੈਂ ਦੋ ਸਤਰਾਂ ਸਮਰਪਿਤ ਕਰਨਾ ਚਾਹਾਂਗੀ ਜੀ ਹਰ ਉਸ ਇਨਸਾਨ ਨੂੰ ਜਿਹੜਾ ਹੱਕ ਹਲਾਲ ਦੀ ਖਾਂਦਾ ਹੈ, ਜਿਹੜਾ ਮਿਹਨਤ ਮਜ਼ਦੂਰੀ ਕਰਦਾ ਹੈ, ਜਿਹੜਾ ਬਿਨਾਂ ਸਮਾਂ ਵੇਖੇ, ਬਿਨਾਂ ਤਾਪਮਾਨ ਵੇਖੇ ਹੋਏ ਆਪਣੀ ਰੋਜੀ ਰੋਟੀ ਕਮਾਉਣ ਵਿੱਚ ਲੱਗਾ ਹੋਇਆ, ਉਹਨਾਂ ਨੂੰ ਮੈਂ ਮਾਨ ਸਨਮਾਨ ਦੇ ਨਾਲ ਦੋ ਸਤਰਾਂ ਅਰਪਿਤ ਕਰਨਾ ਚਾਹਾਂਗੀ ਕਿ ਉਹ ਮਜ਼ਦੂਰ ਹੈ ਮਜਬੂਰ ਨਹੀਂ, ਇਹ ਕਹਿਣ 'ਚ ਕੋਈ ਸ਼ਰਮ ਨਹੀਂ। ਉਹ ਹੱਕ ਹਲਾਲ ਦੀ ਪਸੀਨੇ ਦੀ ਰੋਜੀ ਰੋਟੀ ਖਾਂਦਾ ਏ ਤੇ ਮਿੱਟੀ ਨੂੰ ਵੀ ਸੋਹਣਾ ਬਣਾਉਂਦਾ ਏ, ਤੇ ਮਿੱਟੀ ਨੂੰ ਵੀ ਸੋਹਣਾ ਬਣਾਉਂਦਾ ਏ। ਧੰਨਵਾਦ ਜੀ। ਆਓ ਅਸੀਂ ਸਭ ਰਲ ਮਿਲ ਕੇ ਡਿਗਨਿਟੀ ਆਫ ਲੇਬਰ, ਕਿਰਤ ਲਈ ਮਾਨ ਸਨਮਾਨ, ਆਪਣੇ ਮਨਾਂ ਦੇ ਵਿੱਚ ਇਹ ਭਾਵ ਨੂੰ ਉਜਾਗਰ ਕਰੀਏ ਤੇ ਤੁਹਾਨੂੰ ਸਭ ਨੂੰ ਇੱਕ ਵਾਰ ਫਿਰ ਤੋਂ ਅੰਤਰਰਾਸ਼ਟਰੀ ਮਜ਼ਦੂਰ ਦਿਵਸ ਦੀਆਂ ਸ਼ੁਭਕਾਮਨਾਵਾਂ ਜੀਓ। ਧੰਨਵਾਦ।